ਸਤਿ ਸ੍ਰੀ ਅਕਾਲ। ਸਾਰਿਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਵੀਡੀਓ ਨੂੰ ਪੂਰੀ ਤਰ੍ਹਾਂ ਅੰਤ ਤੱਕ ਵੇਖਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰੋ। ਮੈਂ ਸਾਰਿਆਂ ਨੂੰ ਬੇਨਤੀ ਕਰਦੀ ਹਾਂ ਕਿ ਮੇਰੇ ਮੰਮਾ ਪਾਪਾ ਦੀ ਕੋਈ ਮਦਦ ਨਹੀਂ ਕਰਦਾ ਤੇ ਮੇਰੇ ਮੰਮਾ ਪਾਪਾ ਦੀ ਮਦਦ ਕੀਤੀ ਜਾਵੇ। ਤੇ ਜਿੰਨੇ ਵੀ ਮੇਰੇ ਰਿਸ਼ਤੇਦਾਰ ਨੇ, ਉਹ ਸਾਡੀ ਕੋਈ ਮਦਦ ਨਹੀਂ ਕਰਦੇ। ਆਪਾਂ ਕਿੰਨੇ ਲੋਕਾਂ ਤੋਂ ਹੈਲਪ ਮੰਗੀਏ, ਪਰ ਉਹ ਸਾਡੀ ਮਦਦ ਨਹੀਂ ਕਰਦੇ। ਮੇਰੇ ਮੰਮਾ ਪਾਪਾ ਵੀ ਬਿਮਾਰ ਰਹਿੰਦੇ ਨੇ ਤੇ ਬਸ ਮੇਰੀ ਭੈਣ ਤੇ ਮੈਂ, ਆਪਾਂ ਸਕੂਲ ਜਾਂਦੇ ਹਾਂ, ਪਰ ਆਪਾਂ ਜਿਹੜੇ ਆਪਾਂ ਟੈਂਪੂ 'ਤੇ ਜਾਂਦੇ ਹਾਂ, ਆਪਾਂ ਉਹਦੇ ਪੈਸੇ ਨਹੀਂ ਭਰ ਸਕਦੇ। ਤੇ ਕਿਰਪਾ ਕਰਕੇ ਮੇਰੀ ਮਦਦ ਕੀਤੀ ਜਾਵੇ। ਨਾ ਹੀ ਸਾਡੇ ਘਰ 'ਚ ਬੱਤੀ ਲੱਗੀ ਹੈ, ਨਾ ਹੀ ਸਾਡੇ ਘਰ 'ਚ ਬਾਥਰੂਮ ਹੈਗਾ, ਨਾ ਹੀ ਸਾਡੇ ਘਰ 'ਚ ਪਾਣੀ ਲੱਗਾ ਵਾ। ਕਿਰਪਾ ਕਰਕੇ ਸਾਡੀ ਮਦਦ ਕੀਤੀ ਜਾਵੇ। ਧੰਨਵਾਦ। ਕਿ ਜੇ ਤੁਹਾਨੂੰ ਮੇਰੇ 'ਤੇ ਵਿਸ਼ਵਾਸ ਨਹੀਂ ਹੁੰਦਾ, ਮੈਂ ਤੁਹਾਨੂੰ ਆਪਣਾ ਘਰ ਦਿਖਾ ਦਿੰਦੀ ਹਾਂ। ਧੰਨਵਾਦ।
ਅੰਮ੍ਰਿਤਸਰ ਦੇ ਬਟਾਲਾ ਰੋਡ ਤੇ ਰਹਿਣ ਵਾਲਾ ਇੱਕ ਅਜਿਹਾ ਪਰਿਵਾਰ, ਜਿਸ ਦੇ ਹਾਲਾਤ ਵੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਨਾ ਸਿਰ ਤੇ ਪੱਕੀ ਛੱਤ ਹੈ, ਨਾ ਹੀ ਖਾਣ ਦੇ ਲਈ ਦੋ ਵਕਤ ਦੀ ਰੋਟੀ ਹੈ। ਹੱਥ ਜੋੜ ਕੇ ਪਰਿਵਾਰ ਸਰਕਾਰ ਅਤੇ ਲੋਕਾਂ ਤੋਂ ਮਦਦ ਦੀ ਗੁਹਾਰ ਮੰਗ ਰਿਹਾ ਹੈ। 9 ਸਾਲ ਦੀ ਮਾਸੂਮ ਕਹਿੰਦੀ ਹੈ ਕਿ ਸਵੇਰੇ ਇੱਕ ਸਮੇਂ ਰੋਟੀ ਬਣਦੀ ਹੈ ਅਤੇ ਉਸੇ ਰੋਟੀ ਨੂੰ ਰਾਤ ਤੱਕ ਤਿੰਨ ਟਾਈਮ ਖਾ ਕੇ ਹੀ ਉਹ ਗੁਜ਼ਾਰਾ ਕਰਦੇ ਨੇ। ਬਾਂਸਾਂ ਅਤੇ ਤਰਪਾਲਾਂ ਦੇ ਨਾਲ ਬਣੇ ਇੱਕੋ ਕਮਰੇ ਦੇ ਵਿੱਚ ਹੀ ਮੌਜੂਦ ਹੈ ਰਸੋਈ ਅਤੇ ਬਾਥਰੂਮ। ਪਤੀ ਅਤੇ ਪਤਨੀ ਦੋਵੇਂ ਕਮਾਈ ਕਰਦੇ ਸਨ, ਪਰ ਘਰ ਦੇ ਅੰਦਰ ਬੜੀ ਬਿਮਾਰੀ ਨੇ ਸਾਰਾ ਘਰ ਗਰਕ ਕਰਕੇ ਰੱਖ ਦਿੱਤਾ। ਮਾਸੂਮ ਬੱਚੀ ਦੀ ਮਾਂ ਕਹਿੰਦੀ ਹੈ ਕਿ ਹਰ ਰੋਜ਼ ਉਹ ਕੋਈ ਚੀਜ਼ ਵੇਚ ਕੇ ਆਟਾ ਲਿਆਉਂਦੀ ਹੈ, ਆਪਣੇ ਘਰ ਦਾ ਗੁਜ਼ਾਰਾ ਕਰਦੀ ਹੈ। ਮਾਵਾਂ ਧੀਆਂ ਨੇ ਸਮਾਜ ਸੇਵੀਆਂ ਤੇ ਸਰਕਾਰ ਦੇ ਕੋਲੋਂ ਹੱਥ ਜੋੜ ਕੇ ਮਦਦ ਦੀ ਅਪੀਲ ਕੀਤੀ ਹੈ। ਮਾਸੂਮ ਨੇ ਸਿਰਫ ਸਿਰ ਦੀ ਛੱਤ ਪੱਕਾ ਕਰਵਾਉਣ ਦੇ ਲਈ ਕਿਹਾ ਹੈ। ਇਸ ਤੋਂ ਇਲਾਵਾ ਮਾਂ ਧੀ ਦਾ ਕੀ ਕਹਿਣਾ, ਆਓ ਸੁਣਦੇ ਹਾਂ।
ਹਾਂ ਬੇਟਾ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਨੇਹਾ ਹੈ।
ਉਮਰ?
9 ਸਾਲ।
ਪੜ੍ਹਦੇ ਹੋ?
ਹਾਂਜੀ।
ਤੁਹਾਡੀ ਇੱਕ ਵੀਡੀਓ ਵਾਇਰਲ ਹੋ ਰਹੀ, ਕੀ ਅਪੀਲ ਲਾਈ ਉਹਦੇ ਵਿੱਚ ਤੁਸੀਂ?
ਮੈਂ ਬਸ ਇੱਕ ਹੀ ਗੱਲ ਕਹਿਣਾ ਚਾਹੁੰਦੀ ਆਪਣੇ ਭੈਣ ਭਰਾ ਨੂੰ ਕਿ ਮੇਰੀ ਮਦਦ ਕੀਤੀ ਜਾਵੇ, ਮੇਰੀ ਛੱਤ ਪਾਉਣ ਜੋਗੀ ਤੇ ਮੇਰੀ ਰੋਟੀ ਪਾਣੀ ਦਾ ਜੁਗਾੜ ਹੋ ਜਾਵੇ।
ਹੂੰ।
ਵੀਡੀਓ ਕੋ ਪਾਉਂਦਾ ਮਜਬੂਰੀ ਕੀ ਪੈ ਗਈ ਪਤਾ ਵੀਡੀਓ ਪਾਉਣ ਦੀ?
ਮੇਰੀ ਵੀਡੀਓ ਪਾਉਣ ਦੀ ਇਹੀ ਮਜਬੂਰੀ ਪਈ ਕਿ ਮੇਰੇ ਮੰਮਾ ਔਰ ਪਾਪਾ ਦੋਵੇਂ ਬਿਮਾਰ ਹੋ ਗਏ ਤੇ ਮੇਰੇ ਜਿੰਨੇ ਵੀ ਤਾਇਆ ਤਾਈ ਰਿਸ਼ਤੇਦਾਰ ਜਿੰਨੇ ਵੀ ਸੀਗੇ, ਉਹਨਾਂ ਨੇ ਸਾਡੀ ਬਾਂਹ ਨਹੀਂ ਫੜੀ।
ਹੋਰ ਪੁੱਤ, ਰੋਟੀ ਕਿੰਨੇ ਟਾਈਮ ਬਣਦੀ ਘਰ 'ਚ?
ਸਾਡੇ ਘਰ 'ਚ ਇੱਕੋ ਟਾਈਮ ਰੋਟੀ ਬਣਦੀ ਹੈ।
ਸਕੂਲ ਜਾਂਦੇ ਆ?
ਜੀ।
ਅੱਜ ਨਹੀਂ ਗਏ ਤੁਸੀਂ ਆਟੋ ਦੇ?
ਆਟੋ ਦੇ ਪੈਸੇ ਨਹੀਂ ਭਰੇ, ਲੈਣ ਵੀ ਨਹੀਂ ਜਾਂਦਾ।
ਬਹੁਤ ਗਰਮੀ ਲੱਗਦੀ ਅੰਦਰ?
ਜੀ।
ਲੱਗਦੀ ਹੈ। ਪਾਣੀ ਦਾ ਇੰਤਜ਼ਾਮ ਹੈਗਾ?
ਕੀ ਅਪੀਲ ਲਾਉਣੀ ਚਾਹੁੰਦੇ ਹੁਣ ਦੁਬਾਰਾ ਤੋਂ?
ਮੈਂ ਆਪਣੇ ਭੈਣ ਭਰਾ ਨੂੰ ਕਹਿਣਾ ਚਾਹੁੰਦੀ ਕਿ ਮੇਰੀ ਮਦਦ ਕੀਤੀ ਜਾਵੇ ਤੇ ਮੇਰੀ ਛੱਤ ਪਾਉਣ ਜੋਗੀ ਜੁਗਾੜ ਹੋ ਜਾਏ।
Mobile number.
Mobile number ਬੋਲ ਦਿਓ ਆਪਣਾ।
9781064878।
ਐਡਰੈਸ? ਬਟਾਲਾ।
ਬਟਾਲਾ ਰੋਡ, ਮੁਸਤਾਬਾਦ, ਬਿਜਲੀ ਘਰ ਦੀ ਬੈਕ ਸਾਈਡ 'ਤੇ।
ਜੀ, ਹਾਂਜੀ ਭੈਣ ਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਸੰਧਿਆ।
ਕਿੱਥੇ ਰਹਿੰਦੇ ਹੋ?
ਬਿਜਲੀ ਘਰ ਬਟਾਲਾ ਰੋਡ ਬੈਕ ਸਾਈਡ ਤੇ, ਬੱਬੂ ਦੀ ਹਵੇਲੀ ਦੇ ਸਾਹਮਣੇ।
ਤੁਹਾਡੀ ਬੇਟੀ ਨੇ ਇੱਕ ਵੀਡੀਓ ਪਾਈ ਹੈ, ਵਾਇਰਲ ਕੀਤੀ ਹੈ, ਕੀ ਹੈ ਸਾਰਾ?
ਹਾਂਜੀ।
ਕੀ ਕਾਰਨ ਕੀ ਬਣ ਗਿਆ?
ਕੀ ਮਜਬੂਰੀ ਬਣੀ?
ਸਰ, ਮੈਂ ਕਾਫੀ ਬਿਮਾਰ ਰਹੀ ਹਾਂ ਅਤੇ ਸਾਨੂੰ ਕਿਰਾਏ ਦੇ ਘਰ ਤੋਂ ਵੀ ਕੱਢ ਦਿੱਤਾ।
ਹੂੰ
ਅਸੀਂ ਕਿਰਾਇਆ ਭਰਨ ਜੋਗੇ ਨਹੀਂ ਹੈ, ਤਾਂ ਅਸੀਂ ਆਪਣੇ ਪਲਾਟ ਦੇ ਵਿੱਚ ਤਰਪਾਲ ਪਾ ਕੇ ਰਹਿਣ ਡਏ।
ਹੂੰ
ਸਰ, ਮੈਂ ਇੰਨੇ ਜੋਗੀ ਨਹੀਂ ਹੈਗੀ ਕਿ ਮੈਂ ਆਪਣੇ ਬੱਚਿਆਂ ਦੀ ਫੀਸਾਂ ਭਰ ਜੋਗਾ ਜਾਂ ਬੱਚਿਆਂ ਨੂੰ ਸਕੂਲ ਭੇਜ ਸਕਾਂ।
ਕਿੰਨੇ ਚਿਰ
ਕਿੰਨੇ ਚਿਰ ਤੋਂ ਰਹਿ ਰਹੇ ਉੱਥੇ?
ਸਾਨੂੰ ਹੋ ਗਿਆ 1.5 ਮਹੀਨਾ ਹੋ ਗਿਆ। ਅਸੀਂ ਬਿਨਾਂ ਕਮਰੇ 'ਚ ਸਰ, ਅਸੀਂ ਉਸੇ ਕਮਰੇ ਦੇ ਵਿੱਚ ਸਾਡੀ ਰਸੋਈ ਹੈ, ਉਸੇ ਕਮਰੇ ਦੇ ਵਿੱਚ ਸਾਡਾ ਬਾਥਰੂਮ ਬਣਿਆ ਹੈ।
ਕਮਰੇ 'ਚ ਕੀ ਕੀ ਬਣਾਇਆ?
ਕਿੰਨੇ ਕੁ ਬੁਰੇ ਹਾਲਾਤਾਂ ਦੇ ਵਿੱਚ ਰਹਿਣਾ ਪੈਂਦਾ?
ਬਹੁਤ ਜ਼ਿਆਦਾ ਮੇਰੇ ਬੁਰੇ ਹਾਲਾਤ ਹੈ, ਬਹੁਤ ਹੀ ਮਾੜੇ ਹਾਲ ਹੈ।
ਜਦੋਂ ਮੀਂਹ ਬਾਰਿਸ਼ ਆਉਂਦਾ, ਕੀ ਹਾਲਾਤ ਬਣ ਜਾਂਦੇ ਆ?
ਸਾਰਾ ਮੀਂਹ ਦਾ ਪਾਣੀ ਅੰਦਰ ਵੜਦਾ, ਕੱਪੜੇ ਭਾਂਡੇ ਸਭ। ਇੱਕ ਟਾਈਮ ਦੀ ਰੋਟੀ ਬਣਦੀ ਹੈ, ਉਹ ਵੀ ਕਦੀ ਕਦੀ ਗਿੱਲੀ ਹੋ ਜਾਂਦੀ ਹੈ, ਉਹ ਵੀ ਸਾਡੇ ਕਰਮਾਂ 'ਚ ਨਹੀਂ ਹੁੰਦੀ।
ਬੱਚੀ ਦੱਸ ਰਹੀ ਤੁਸੀਂ ਵੀ ਬਿਮਾਰ ਰਹਿੰਦੇ ਹੋ, ਇਹਨਾਂ ਦੇ ਪਿਤਾ ਜੀ ਵੀ ਬਿਮਾਰ ਹੈ, ਕੀ ਸੱਚਾਈ ਹੈ?
ਹਾਂਜੀ, ਕਾਫੀ ਉਹਨਾਂ ਨੂੰ 2 ਮਹੀਨੇ ਹੋ ਗਏ, ਉਹ ਵੀ ਬਿਮਾਰ ਹੈਗੇ ਅਤੇ ਮੈਂ ਵੀ ਕਾਫੀ ਬਿਮਾਰ ਹੈਗੀ ਹਾਂ।
ਹੂੰ ਕੀ ਅਪੀਲ ਲਾਉਣੀ ਚਾਹੁੰਦੇ ਹੋ NRI ਵੀਰਾਂ ਨੂੰ, ਸਮਾਜ ਸੇਵੀ ਵੀਰਾਂ ਨੂੰ?
ਮੇਰੇ ਭਰਾਵਾਂ ਨੂੰ ਇੱਕੋ ਹੀ ਬੇਨਤੀ ਹੈ, ਮੇਰੀ ਹੈਲਪ ਕੀਤੀ ਜਾਵੇ।
ਕਿਸ ਤਰ੍ਹਾਂ ਦੀ ਹੈਲਪ ਚਾਹੀਦੀ ਹੈ?
ਮੇਰੀ ਛੱਤ ਪਾਉਣ ਜੋਗੀ ਸਰ ਕੁਛ ਹੈਲਪ ਹੋ ਜਾਏ, ਮੇਰੀ ਰੋਟੀ ਪਾਣੀ ਦਾ ਜੁਗਾੜ ਹੋ ਜਾਵੇ, ਨਾਲੇ ਮੇਰੇ ਬੱਚਿਆਂ ਦੀ ਫੀਸਾਂ ਭਰਨ।
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।